ਹਾਂਜੀ, ਅੱਜ ਦੇ ਬਲੌਗ ਨਾਲ ਫੇਰ ਹਾਜ਼ਰ ਹੋਏ ਆ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਆਪਾਂ ਮਲੇਸ਼ੀਆ ਚ ਗਏ ਸੀ ਘੁੰਮਣ। ਆ ਆਪਣਾ ਗਾਈਡ ਆ, ਇਹ ਆਪਾਂ ਨੂੰ ਦਿਖਾਉਣ ਗਿਆ ਸੀਗਾ ਜੋ ਜੋ ਏਰੀਏ ਮਤਲਬ ਕਿ ਘੁੰਮਣ ਵਾਲੇ, ਦੇਖਣ ਵਾਲੀ ਜਗ੍ਹਾ ਹੈਗੀ ਆ। ਇੱਥੇ ਆਪਣੇ ਨਾ ਜੋ ਸਿੱਖ ਫੌਜੀ ਸ਼ਹੀਦ ਹੋਏ ਸੀਗੇ, ਉਹਨਾਂ ਦੀ ਯਾਦ 'ਚ ਬਣਾਇਆ। ਦਿਖਾਉਣੇ ਆ ਤੁਹਾਨੂੰ, ਆਜੋ ਨਾਲ ਨਾਲ ਬਣੇ ਰਹੋ, ਸਾਰਾ ਦਿਖਾਵਾਂਗੇ। ਆ ਦੇਖੋ, ਬਹੁਤ ਸੋਹਣੀ ਮਤਲਬ ਕਿ ਉਹ ਬਣਾਈ ਵੀ ਹੈ ਜਗ੍ਹਾ।
ਇਹੀ ਨੱਪੀ ਬਾਅਦ ਚ ਨਾ।
ਚੰਗਾ, ਇਸੇ ਤੇ ਚੱਲੂਗੀ ਹੁਣ। ਆ ਮੇਨ ਗੇਟ ਆ, ਇਹਦੇ ਤੋਂ ਸ਼ੁਰੂ ਹੁੰਦਾ। ਸਰਦਾਰ ਜੀ ਖੜੇ ਆ। ਦੇਖੋ ਇੱਧਰ ਆ ਪਾਣੀ ਪੂਣੀ ਚੱਲੀ ਜਾਂਦਾ। ਜੋ ਵੀ ਘੁੰਮਣ ਜਾਂਦੇ ਆ, ਸਾਰੇ ਇੱਥੇ ਆਉਂਦੇ ਆ।
ਖੜ ਜਾ ਇੱਥੇ।
ਅੱਗੇ ਚੱਲਦੇ ਹਾਂ ਆਪਾਂ, ਦਿਖਾਉਣੇ ਆ ਤੁਹਾਨੂੰ ਜਾ ਕੇ। ਆ ਹੋਰ ਬਾਹਰਲੀਆਂ ਕੰਟਰੀਆਂ ਤੋਂ ਹੋਰ ਵੀ ਬਹੁਤ ਲੋਕ ਘੁੰਮਣ ਆਏ ਵੇ ਆ। ਬਹੁਤ ਜ਼ਿਆਦਾ ਜਗ੍ਹਾ 'ਚ ਬਣਾਈ ਹੋਈ ਹੈ ਇਹ। ਆ ਦੇਖੋ ਤੁਸੀਂ, ਐਂਟਰ ਹੋ ਕੇ ਆਪਾਂ ਕਿੰਨੀ ਅੱਗੇ, ਕਿੰਨੀ ਦੂਰ ਗਏ ਆ ਗਾਹਾਂ। ਤੇ ਸਾਰੇ ਦੀ ਸਾਂਭ ਸਮਾਈ, ਸਾਫ ਸਫਾਈ ਦੇ ਕਿੰਨੀ।
Ya, kayak Padang. Tapi touchscreen kalau di sini.
Touchscreen ya,
Touchscreen. Ya, betul.
ਹੁਣ ਅੱਗੇ ਛੇ ਸੱਤ ਨਾ ਪੌੜੀਆਂ ਬਣੀਆਂ, ਉੱਪਰ ਉੱਚਾ ਕਰਕੇ ਹੋਰ ਬਣਿਆ ਤਾਂ ਚੜ੍ਹਨ ਵਾਸਤੇ। ਆਹ ਦੇਖੋ। ਇਦੋਂ ਅੱਗੇ ਫੇਰ ਜਾ ਕੇ ਪੌੜੀਆਂ। ਬਹੁਤ ਸੋਹਣੀ ਚੀਜ਼ ਬਣੀ ਹੈ।
ਆਪਾਂ ਵਿੱਚ ਪਹੁੰਚ ਗਏ ਉੱਥੇ। ਆਹ ਦੇਖੋ, ਸਾਰਾ ਦਿਖਾਉਂਦੇ ਆ ਤੁਹਾਨੂੰ।
ਮੰਮੀ।
ਆ ਇੱਧਰ ਆ ਪਾਣੀ ਚੱਲੀ ਜਾਂਦਾ, ਕਿੰਨਾ ਵਧੀਆ ਬਣਾਇਆ ਦੇਖ। ਇਹ ਪਹਾੜੇ ਜਿਹੇ ਬਹੁਤ ਉੱਚੇ ਉੱਚੇ ਜਾਂਦੇ ਆ। ਆਹ ਦੇਖੋ, ਸਰਦਾਰ ਜੀ ਆ ਗਏ, ਦੇਖ ਰਹੇ ਆ ਉਹ ਵੀ। ਚੱਲ ਤੁਰਿਆ ਅਗਾਂਹ ਨੂੰ। ਇਹਦਾ ਵੀਡੀਓ ਬਣਾਉਣ ਦੇ ਚੱਕਰ 'ਚ ਵੀਡੀਓ 'ਚ ਹੀ ਨਹੀਂ ਇਹ ਫਿਰ ਆਇਆ ਜਾਂਦਾ। ਬਸ। ਇਹ ਬਹੁਤ ਦੂਰ ਤੱਕ ਐਵੇਂ ਹੀ ਬਣਿਆ ਤੇ ਇਹਦੇ ਵਿੱਚ ਨਾ ਉਧਰ ਜਾਣ ਨੂੰ ਥਾਂ ਗੀ, ਲੰਘਣ ਨੂੰ ਪਾਣੀ ਦੇ ਵਿੱਚ ਦੀ। ਦਿਖਾਉਣੀ ਆ ਤੁਹਾਨੂੰ ਮੈਂ। ਪੌੜੀਆਂ ਜਿਹੀਆਂ ਬਣੀਆਂ ਥੱਲੇ। ਇਹ ਆ ਦੇਖੋ, ਐਂ ਕਰਕੇ ਕ੍ਰਾਸ ਕਰਕੇ ਤੇ ਆਪਾਂ ਅੱਗੇ ਉੱਥੇ ਜਾ ਵੜਦੇ ਹਾਂ। ਸਾਰੇ ਫੌਜੀ ਸ਼ਹੀਦਾਂ ਦੇ ਇਹਦੇ ਉੱਤੇ ਨਾਂ ਲਿਖੇ ਹੋਏ ਆ। ਤੇ ਬਹੁਤ ਹੀ ਦੇਖ ਲਓ ਕਿੰਨਾ ਵਧੀਆ ਬਣਾਇਆ ਹੋਇਆ ਇਹਨਾਂ ਨੇ ਇੱਥੇ। ਤੇ ਇੱਧਰਲੇ ਪਾਸੇ ਆ ਫਿਰ ਵੇਖੋ ਕਿਵੇਂ ਚੱਲਦੇ ਆ ਉਹ। ਆਹ ਸਾਰੇ ਆਸੇ ਪਾਸੇ ਇਹਨਾਂ ਨੇ ਝੰਡੇ ਲਾ ਰੱਖੇ ਆ। ਹਾਂਜੀ।
ਆ ਕੇਰਾਂ ਤਾਂ ਫੁਹਾਰੇ ਜਿਹੇ ਜਮਾਂ ਹੀ ਸ਼ਾਂਤ ਜਿਹੇ ਹੋ ਜਾਂਦੇ ਆ, ਫੇਰ ਨਾ ਬਹੁਤ ਉੱਚੇ ਉੱਚੇ ਹੋ ਜਾਂਦੇ ਆ। ਦੇਖੋ ਜੇ ਦੁਬਾਰੇ ਸ਼ੁਰੂ ਹੁੰਦੇ ਆ। ਪਾਣੀ ਵੇਖੋ ਕਿੱਡਾ ਸੋਹਣਾ ਨੀਲਾ ਨੀਲਾ। ਹਾਂਜੀ, ਇਹਦੇ ਨਾਲ ਹੀ ਆਪਾਂ ਕਰਦੇ ਹਾਂ ਬਲੌਗ ਨੂੰ ਖਤਮ, ਫੇਰ ਮਿਲਦੇ ਹਾਂ। ਮਾਲਕ ਤੰਦਰੁਸਤ।